ਗੈਰੀ, ਉਹ ਆ ਜਿਹੜੇ ਢੇਰ ਜੇ ਨੇ, ਮੈਨੂੰ ਇਹਦਾ ਤਾਂ ਰੇਟ ਦੱਸ ਦਿਓ, ਕੀ ਆ ਇਹਦਾ ਰੇਟ?
ਇਹ ਇੰਸਟਾਗ੍ਰਾਮ ਵਾਲੇ ਸੂਟ ਆ, ਇਹ ਰਾਜਾ ਰਾਣੀ ਵਾਲੇ। ਆ ਚੱਕ, ਆ ਚੈੱਕ ਕਰ ਵੀਰੇ, ਬੰਦ ਦੇ ਬੰਦ ਮੁੱਠੇ ਮਿਲ ਜਾਣਗੇ ਇਹਦੇ ਵਿੱਚ।
ਓਏ ਮੁੱਠੇ ਤਾਂ ਦੇ ਦਾਂਗੇ, ਰੇਟ ਤਾਂ ਦੱਸ ਦੇ।
ਉਹ ਰੇਟ ਦੱਸਦਾ ਏ, ਕੋਈ ਨਾ, ਪਹਿਲਾਂ ਚੈੱਕ ਤਾਂ ਕਰ ਲੈ।
ਉਹ ਚੈੱਕ ਤਾਂ ਕਰ ਲੈ, ਇਹਦੇ ਵਿੱਚ ਢੇਰਾਂ ਦੇ ਢੇਰ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਰੰਗ ਡਿਜ਼ਾਈਨ ਫੁੱਲ ਬਟਾ ਫੁੱਲ ਪਏ ਨੇ। ਲੈ ਬੋਲ ਤਾਂ ਹੁਣ ਰੇਟ ਦੱਸ।
ਜਿਹੜੇ ਬਾਜ਼ਾਰ ਦੇ ਵਿੱਚ 5-500 ਦੇ ਮਿਲਦੇ ਆ, ਆਪਾਂ 500 ਦੇ ਦੋ ਦੇਣੇ ਆ।
500 ਦੇ ਦੋ।
ਨਾ ਮਾਂ ਲੜੇ ਨਾ
ਪਿਓ। ਲੈ ਵੀ ਗਾਹਾਂ ਆ ਜਾ।
ਇੱਕ ਆਹ ਚੀਜ਼ ਚੈੱਕ ਕਰ ਵੀਰੇ, ਪਸ਼ਮੀਨੇ ਦਾ ਸੂਟ ਆ, ਨਾਲ ਹੀ ਇਹਦੇ ਪਸ਼ਮੀਨੇ ਦਾ ਸ਼ਾਲ ਆ ਵੀਰੇ, ਖੋਲ ਕੇ ਦੇਖ ਇਹਨੂੰ ਸਮਾਰ ਕੇ।
ਮੈਂ ਆ ਸ਼ਾਲ ਚੈੱਕ ਕਰਵਾ ਦੇ ਗੌਰਵ, ਸ਼ਾਲ ਚੈੱਕ ਕਰਵਾ ਦੇ। ਓਏ ਸ਼ਾਲ ਭੈਣਾਂ ਨੂੰ ਇਹ ਨਾ ਹੋਵੇ ਵੀ ਕਿਤੇ ਟੋਟੇ ਜੇ ਨੇ, ਪੂਰੇ ਵਧੀਆ ਨੇ, ਐਨ ਫੁੱਲ ਬਟਾ ਫੁੱਲ।
ਆਹ ਚੱਕ ਵੀਰੇ, ਸੂਟ ਚੈੱਕ ਕਰ ਲੈ, ਕਲਰ ਡਿਜ਼ਾਈਨ ਚੈੱਕ ਕਰ ਇਹਦੇ ਵਿੱਚ ਇੱਕ ਤੋਂ ਇੱਕ ਕਲਰ ਮਿਲ ਜੂਗਾ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜੂਗਾ ਇਹਦੇ ਵਿੱਚ। ਆਹ ਦੇਖ ਵੀਰੇ, ਆਹ ਲੈ ਲੈ।
ਇਹ ਚੀਜ਼ਾਂ ਲੈਣ ਵਾਸਤੇ ਆਉਣਾ ਕਿੱਥੇ ਪਊਗਾ?
ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ, ਮਹਿਲ ਕਲਾਂ ਦੇ ਵਿੱਚ SBI bank ਦੇ ਸਾਹਮਣੇ ਇੱਕੋ ਇੱਕ ਦੁਕਾਨ ਆ ਵੀਰੇ ਆਪਣੀ। ਆਹ ਚੱਕ ਵੀਰੇ, ਇਹ ਵੀ ਆਪਾਂ ਵੀਡੀਓ ਸ਼ੇਅਰ ਕਰਕੇ ਆਉਣਗੇ, ਇਹ ਵੀ ਆਪਾਂ 500 ਦੇ ਦੋ ਦੇਣੇ, 7-700 ਵਾਲੇ ਸੂਟ ਆ ਇਹ ਵੀ।
ਹਾਂ, ਲੈ ਵੀ ਵੀਡੀਓ ਨੂੰ ਨਾ 500 ਦੇ ਦੋ ਦੇਣੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ।
ਹਾਂ, ਉਹਨਾਂ ਨੂੰ 500 ਦੇ ਦੋ ਦੇਣੇ ਆ।
ਲਓ ਵੀ ਭੈਣੋ, ਨਾ ਸੱਸ ਲੜੇ ਨਾ ਸਹੁਰਾ।
500 ਦਾ ਜੋੜਾ, ਨਾ ਸੱਸ ਲੜੇ ਨਾ ਸੋਹਰਾ।
ਲਓ ਵੀ ਵੀਡੀਓ ਸ਼ੇਅਰ ਕਰਕੇ ਆ ਜਾਓ, ਚੱਕ ਦੋ ਫੱਟੇ, ਲੁੱਟ ਲਓ ਮੇਲਾ।
ਲੁੱਟ ਲਓ ਮੇਲਾ।